ਪੰਜਾਬ ਪੁਲਿਸ ਵੱਲੋਂ ਪੋਸਟਸ ਦਾ ਇਹ ਵਾਲਾ ਨੋਟੀਫਿਕੇਸ਼ਨ ਹੈ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਜੀ, ਜਿਸ ਦੇ ਵਿੱਚ ਲਿਖਿਆ ਗਿਆ ਹੈ ਵੀ ਐਪਲੀਕੇਸ਼ਨ ਸਟਾਰਟ ਹੋਣੀ ਹੈ ਚੌਦਾਂ ਮਾਰਚ ਤੋਂ ਅਤੇ ਲਾਸਟ ਡੇਟ ਹੈ ਜਿਹੜੀ ਸਬਮਿਸ਼ਨ ਦੀ ਉਹ ਚਾਰ ਅਪ੍ਰੈਲ ਹੈ। ਡਿਟੇਲ ਦੇ ਵਿੱਚ ਦੇਖਦੇ ਹਾਂ ਜੀ ਆਪਾਂ ਕਿਹੜੀਆਂ-ਕਿਹੜੀਆਂ ਪੋਸਟਸ ਨੇਗੀਆਂ। ਇੱਕ ਜਾਣਕਾਰੀ ਤੁਹਾਨੂੰ ਦੇ ਦਈਏ ਵੀ ਆਫੀਸ਼ੀਅਲ ਵੈਬਸਾਈਟ ਦੇ ਉੱਪਰ ਹਜੇ ਇਸ ਦਾ ਕੋਈ ਨੋਟੀਫਿਕੇਸ਼ਨ ਨਹੀਂ ਹੈਗਾ। ਵੈਬਸਾਈਟ ਹੈ ਜਿਹੜੀ ਉਹ ਖੁੱਲ੍ਹ ਨਹੀਂ ਰਹੀ, ਐਰਰ ਆ ਰਿਹਾ ਹੈਗਾ। ਉਹ ਐਰਰ ਵੀ ਤੁਹਾਨੂੰ ਦਿਖਾ ਦੇਂਗੇ ਵੀ ਕਿਹੜਾ ਆ ਰਿਹਾ ਵੈਬਸਾਈਟ ਦੇ ਉੱਪਰ। ਠੀਕ ਹੈ ਜੀ, ਇੱਕ ਵਾਰ ਆਪਾਂ ਦੇਖ ਲੈਂਦੇ ਹਾਂ ਕਿਹੜੀਆਂ-ਕਿਹੜੀਆਂ ਪੋਸਟਸ ਨੇ। ਠੀਕ ਹੈ ਜੀ, District and Armed Police cadre Punjab Police ਦੇ ਵਿੱਚ ਪੋਸਟਸ ਨੇ ਜੀ ਕਾਂਸਟੇਬਲ ਦੀਆਂ। ਟੋਟਲ ਵੈਕੈਂਸੀਜ਼ ਨੇ ਕੈਟਾਗਰੀ ਵਾਈਜ਼ ਦਿੱਤੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਨੌਂ ਸੌ ਸੱਤਰ, ਨੌਂ ਸੌ ਸੱਤਰ ਦੇ ਵਿੱਚੋਂ ਤਿੰਨ ਸੌ ਸਤਾਰਾਂ ਪੋਸਟਾਂ ਨੇ ਜਿਹੜੀਆਂ ਉਹ ਫੀਮੇਲ ਕੈਂਡੀਡੇਟ ਦੇ ਲਈ ਰਿਜ਼ਰਵ ਨੇ। ਅਗਲੀਆਂ ਪੋਸਟਸ ਦੇਖਦੇ ਹਾਂ ਜੀ ਆਪਾਂ। ਆਰਮਡ ਪੁਲਿਸ ਕੇਡਰ ਦੇ ਵਿੱਚ ਕਾਂਸਟੇਬਲ ਦੀਆਂ ਪੋਸਟਸ ਨੇ। ਸਪੋਰਟਸ ਪਰਸਨ ਨੂੰ ਐਕਸਕਲੂਡ ਕੀਤਾ ਗਿਆ ਵੀ ਇਹਦੇ 'ਚ ਸਪੋਰਟਸ ਪਰਸਨ ਦੀਆਂ ਪੋਸਟਸ ਨਹੀਂ ਹੈਗੀਆਂ। ਇਹ ਟੋਟਲ ਪੋਸਟਾਂ ਨੇ ਜੀ ਸੱਤ ਸੌ ਛਿਹੱਤਰ, ਦੋ ਸੌ ਤਰਵੰਜਾ ਵੂਮੈਨ ਦੇ ਲਈ ਰਿਜ਼ਰਵ ਨੇ। ਠੀਕ ਹੈ ਜੀ, ਅਗਲੀ ਆਪਾਂ ਦੇਖਦੇ ਹਾਂ, ਆਰਮਡ ਪੁਲਿਸ ਕੇਡਰ ਦੇ ਵਿੱਚ ਪੋਸਟਸ ਨੇ ਜੀ ਕਾਂਸਟੇਬਲ ਦੀਆਂ। ਸਪੋਰਟਸ ਪਰ ਨੂੰ ਪਰਸਨ ਨੂੰ ਐਕਸਕਲੂਡ ਕੀਤਾ ਗਿਆ, ਸਪੋਰਟਸ ਪਰਸਨ ਦੀਆਂ ਪੋਸਟਸ ਨਹੀਂ ਹੈ। ਠੀਕ ਹੈ ਜੀ, ਤਿੰਨ ਸੌ ਅਠਾਈ, ਸੱਤ ਸੌ ਛਿਹੱਤਰ ਦੇ ਵਿੱਚੋਂ ਦੋ ਸੌ ਤਰਵੰਜਾ। ਅੱਗੇ ਆਪਾਂ ਦੇਖਦੇ ਹਾਂ ਜੀ ਐਲੀਜੀਬਿਲਟੀ ਕੀ ਹੈ। ਕੈਂਡੀਡੇਟ ਹੈ ਜਿਹੜਾ ਸਿਟੀਜ਼ਨ ਹੋਣਾ ਚਾਹੀਦਾ ਹੈ ਇੰਡੀਆ ਦਾ ਅਤੇ ਮਿਨੀਮਮ ਏਜ ਹੈ ਜਿਹੜੀ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਠਾਰਾਂ ਸਾਲ ਅਤੇ ਮੈਕਸਿਮਮ ਏਜ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੱਕ ਅਠਾਈ ਸਾਲ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਹਲੇ age relaxation according to category ਮਿਲੇਗੀ। ਹੁਣ ਗੱਲ ਕਰ ਲੈਂਦੇ ਕੁਆਲੀਫਿਕੇਸ਼ਨ ਦੀ। ਕੁਆਲੀਫਿਕੇਸ਼ਨ ਕੈਂਡੀਡੇਟ ਦੀ ਪਲੱਸ ਟੂ ਹੋਣੀ ਚਾਹੀਦੀ ਹੈ ਕਿਸੇ ਵੀ ਇੰਸਟੀਟਿਊਸ਼ਨ ਦਾ, ਬੋਰਡ ਜਾਂ ਯੂਨੀਵਰਸਿਟੀ ਚੋਂ। ਠੀਕ ਹੈ, ਅਗਰ in case of ex serviceman, ਜੇ ਕੋਈ ਕੈਂਡੀਡੇਟ ਐਕਸ ਸਰਵਿਸਮੈਨ ਹੈ ਤਾਂ ਉਸ ਦੇ ਲਈ ਮਿਨੀਮਮ ਕੁਆਲੀਫਿਕੇਸ਼ਨ ਹੈ ਜਿਹੜੀ ਉਹ ਦਸਵੀਂ ਮੰਨੀ ਜਾਏਗੀ। ਠੀਕ ਹੈ ਜੀ, ਕੈਂਡੀਡੇਟ ਦੀਆਂ ਜਿਹੜੀਆਂ ਕੁਆਲੀਫਿਕੇਸ਼ਨ ਨੇਗੀਆਂ ਉਹ ਇੱਕ ਚਾ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੱਕ ਹੋਣੀਆਂ ਚਾਹੀਦੀਆਂ ਜਾਂ ਇਸ ਤੋਂ ਪਹਿਲਾਂ ਦੀਆਂ ਹੋਣਾ ਹੋਣੀਆਂ ਚਾਹੀਦੀਆਂ ਨੇ। ਠੀਕ ਹੈ ਜੀ, ਇਹ ਮੈਂਡੇਟਰੀ ਕੁਆਲੀਫਿਕੇਸ਼ਨ ਹੈਗੀਆਂ। ਠੀਕ ਹੈ, ਹੁਣ ਪੰਜਾਬੀ ਜਿਹੜੀ ਹੈ ਉਹ as one of the compulsory subject ਨੇ, ਮਤਲਬ ਪੰਜਾਬੀ ਹੈ ਜਿਹੜੀ ਕੈਂਡੀਡੇਟ ਨੂੰ ਪਾਸ ਕਰਨੀ ਹੀ ਹੋਵੇਗੀ। ਠੀਕ ਹੈ, ਜਿਹੜੇ ਕੈਂਡੀਡੇਟ ਆਲਰੇਡੀ ਪਹਿਲਾਂ ਦਸਵੀਂ ਤੱਕ ਪੰਜਾਬੀ ਪੜ੍ਹ ਚੁੱਕੇ ਨੇ, ਠੀਕ ਹੈ, ਉਹਨਾਂ ਦਾ ਪੰਜਾਬੀ ਜਿਹੜੀ ਪਾਸ ਉਹ ਮੰਨੀ ਜਾਵੇਗੀ। ਪਰ ਜਿੰਨਾ ਕੈਂਡੀਡੇਟ ਕੋਲੇ ਪੰਜਾਬੀ ਪਹਿਲਾਂ ਨਹੀਂ ਸੀਗੀ ਜੀ, ਉਹਨਾਂ ਨੇ ਪੰਜਾਬੀ ਦਾ ਵਿਸ਼ਾ ਜਿਹੜਾ ਐਕਸਟਰਨਲ ਵਿਸ਼ੇ ਦੇ ਤੌਰ ਤੇ, ਐਡੀਸ਼ਨਲ ਵਿਸ਼ੇ ਦੇ ਤੌਰ ਤੇ ਪਾਸ ਕੀਤਾ ਹੋਣਾ ਚਾਹੀਦਾ। ਹੁਣ ਗੱਲ ਕਰਨੇ ਆ ਫਿਜ਼ੀਕਲ ਸਟੈਂਡਰਡ ਦੀ। ਫਿਜ਼ੀਕਲ ਸਟੈਂਡਰਡ ਦੇ ਵਿੱਚ ਡਿਸਟ੍ਰਿਕਟ ਐਂਡ ਆਰਮਡ ਪੁਲਿਸ ਦੇ ਵਿੱਚ ਘੱਟੋ ਘੱਟ ਜਿਹੜੀ ਮੇਲ ਦੀ ਹੈ ਜੀ ਹਾਈਟ ਉਹ ਪੰਜ ਫੁੱਟ ਸੱਤ ਇੰਚ, ਯਾਨੀ ਕਿ ਇੱਕ ਸੌ ਸੱਤਰ ਪੁਆਇੰਟ ਦੋ ਸੈਂਟੀਮੀਟਰ ਹੋਣੀ ਚਾਹੀਦੀ ਹੈ। ਫੀਮੇਲ ਦੀ ਪੰਜ ਫੁੱਟ ਦੋ ਇੰਚ ਹੋਣੀ ਚਾਹੀਦੀ ਹੈ ਤੇ ਇੱਕ ਸੌ ਸਤਵੰਜਾ ਪੁਆਇੰਟ ਪੰਜ ਸੈਂਟੀਮੀਟਰ ਹੋਣੀ ਚਾਹੀਦੀ ਹੈ। ਠੀਕ ਹੈ ਜੀ, All transgender candidate will be treated as per female candidate in respect of the physical screening test and physical measurement test. ਜਿਹੜੇ ਟਰਾਂਸਜੈਂਡਰ ਨੇ ਜੀ, ਉਹਨਾਂ ਨੂੰ ਸਾਰਿਆਂ ਨੂੰ ਐਜ਼ ਫੀਮੇਲ ਕੈਂਡੀਡੇਟ ਹੀ ਮੰਨਿਆ ਜਾਏਗਾ। ਠੀਕ ਹੈ ਜੀ, ਸਿਲੈਕਸ਼ਨ ਪ੍ਰੋਸੀਜਰ ਹੈ ਜਿਹੜਾ ਜੀ, ਇਹ ਵਾਲਾ ਸਾਰਾ ਸਿਲੈਕਸ਼ਨ ਪ੍ਰੋਸੀਜਰ ਹੋਏਗਾ। ਕੰਪਿਊਟਰ ਬੇਸਡ ਟੈਸਟ ਹੋਏਗਾ, ਕਾਮਨ ਐਪਲੀਕੇਸ਼ਨ ਫਾਰਮ ਹੋਏਗਾ, ਫਿਜ਼ੀਕਲ ਸਕਰੀਨਿੰਗ ਟੈਸਟ ਹੋਏਗਾ, ਫਿਜ਼ੀਕਲ ਮੇਜ਼ਰਮੈਂਟ ਟੈਸਟ ਹੋਏਗਾ। ਇਹ ਸਾਰੇ ਕੈਂਡੀਡੇਟ ਨੇ ਜਿਹੜੇ ਉਹ ਕੁਆਲੀਫਾਈ ਪੈਰਾਮੀਟਰ ਦੇ ਨੇ, ਠੀਕ ਹੈ ਜੀ। ਤਿੰਨ ਗੁਣਾ ਕੈਂਡੀਡੇਟ ਨੇਗੇ ਜਿਹੜੇ ਉਹ ਬੁਲਾਏ ਜਾਣਗੇ ਸਟੇਜ ਵਨ ਦੇ ਲਈ। ਕੰਪਿਊਟਰ ਬੇਸਡ ਟੈਸਟ ਦੇ ਲਈ ਮਲਟੀਪਲ ਚੋਇਸ ਕੁਐਸਚਨ ਦਾ ਹੋਊਗਾ, ਪੇਪਰ ਵਨ ਹੋਊ, ਪੇਪਰ ਟੂ ਹੋਊ, ਪੇਪਰ ਟੂ ਵੀ ਕੁਆਲੀਫਾਈ ਨੇਚਰ ਹੋਊਗਾ, ਠੀਕ ਹੈ ਜੀ। ਸਟੇਜ ਟੂ ਦੇ ਵਿੱਚ ਹੋਣਗੇ ਪੀਐਮਟੀ, ਪੀਐਸਟੀ। ਸਟੇਜ ਥ੍ਰੀ ਦੇ ਵਿੱਚ ਡਾਕੂਮੈਂਟ ਦੇ ਲਈ ਕੈਂਡੀਡੇਟ ਨੂੰ ਬੁਲਾਇਆ ਜਾਏਗਾ ਸਕਰੂਟਨੀ ਦੇ ਲਈ। ਕੰਪਿਊਟਰ ਬੇਸਡ ਟੈਸਟ ਹੈ ਜੀ, ਪੇਪਰ ਵਨ ਦੇ ਵਿੱਚ ਹੋਏਗਾ, ਸੌ ਕੁਐਸਚਨ ਦਾ ਪੇਪਰ ਹੋਏਗਾ, ਇੱਕ ਮਾਰਕ ਹਰੇਕ ਕੁਐਸਚਨ ਦੇ ਹੋਣਗੇ। ਪੇਪਰ ਟੂ ਹੋਏਗਾ, ਪੇਪਰ ਟੂ ਮੈਂਡੇਟਰੀ ਹੈ, ਠੀਕ ਹੈ ਜੀ। ਪੰਜਾਬੀ ਦਾ ਹੋਵੇਗਾ, ਪੰਜਾਹ ਕੁਐਸਚਨ ਹੋਣਗੇ, ਇੱਕ ਮਾਰਕ ਹੈ ਜਿਹੜਾ ਹਰੇਕ ਕੁਐਸਚਨ ਦਾ ਹੋਏਗਾ। ਪੰਜਾਹ ਪ੍ਰਤੀਸ਼ਤ ਮਾਰਕਸ ਲੈਣੇ ਲਾਜ਼ਮੀ ਨੇ ਤੇ ਪੇਪਰ ਜਿਹੜਾ ਇਹ shall not be counted for determining merit, merit ਦੇ ਵਿੱਚ ਇਸ ਦੇ ਨੰਬਰ ਨਹੀਂ ਜੁੜਨਗੇ। ਹੁਣ ਇੱਥੇ ਇੱਕ ਗੱਲ ਇਹਨਾਂ ਨੇ ਨਹੀਂ ਦੱਸੀ ਵੀ ਜਿਹੜਾ ਪੇਪਰ ਹੈ ਪੰਜਾਬੀ ਏ ਹੈ, ਉਸ ਦੇ ਵਿੱਚ ਨੈਗੇਟਿਵ ਮਾਰਕਿੰਗ ਹੈ ਜਾਂ ਨਹੀਂ। ਮੈਂਸ਼ਨ ਹੀ ਨਹੀਂ ਕੀਤਾ ਤਾਂ ਬਾਈ ਡਿਫਾਲਟ ਹੋਊਗਾ ਵੀ ਨੈਗੇਟਿਵ ਮਾਰਕਿੰਗ ਹੈ ਜਿਹੜੀ ਉਹ ਨਹੀਂ ਹੁੰਦੀ, ਕਿਉਂਕਿ ਸਾਰੇ ਦੇ ਸਾਰੇ ਪੰਜਾਹ ਦੇ ਪੰਜਾਹ ਕੁਐਸਚਨ ਕਰਨੇ ਆ, ਉਹਨਾਂ ਚੋਂ ਪੱਚੀ ਨੰਬਰ ਲੈਣੇ ਆ, ਨੈਗੇਟਿਵ ਮਾਰਕਿੰਗ ਇਹਦੇ ਵਿੱਚ ਕੋਈ ਨਹੀਂ ਹੈਗੀ, ਠੀਕ ਹੈ ਜੀ। ਹੁਣ ਇਹ ਵਾਲਾ ਸਿਲੇਬਸ ਹੈ ਜੀ, ਡਿਟੇਲ ਦੇ ਵਿੱਚ ਦਿੱਤਾ ਹੋਇਆ। ਪੇਪਰ ਵਨ ਦਾ ਸਿਲੇਬਸ ਦੋ ਘੰਟਿਆਂ ਦਾ, ਜਨਰਲ ਅਵੇਅਰਨੈਸ ਮੈਕਸਿਮਮ ਮਾਰਕਸ ਸੌ, ਕੁਆਂਟ ਹੈ ਜਿਹੜਾ ਜੀ ਉਹ ਦਿੱਤਾ ਹੋਇਆ ਹੈਗਾ ਵੀਹ ਨੰਬਰ ਦਾ, ਜਨਰਲ ਅਵੇਅਰਨੈਸ ਪੈਂਤੀ ਨੰਬਰ ਦੀ ਦਿੱਤੀ ਹੋਈ ਹੈ, ਮੈਂਟਲ ਐਬਿਲਿਟੀ ਵੀਹ ਨੰਬਰ ਦੀ ਹੈ। ਸਾਰੇ ਜਿਹੜੇ ਟੌਪਿਕਸ ਨੇਗੇ ਤੁਸੀਂ ਕਰਨੇ ਨੇਗੇ ਕੰਪਲੀਟ, ਠੀਕ ਹੈ ਜੀ। Order and ranking, direction and distance, relationship, English and language skill ਦਸ ਨੰਬਰ ਦੀ ਹੈ ਜੀ। ਪੰਜਾਬੀ ਲੈਂਗੁਏਜ ਸਕਿੱਲਸ ਵੀ ਹੈ ਜਿਹੜੀ ਉਹ ਦਸ ਨੰਬਰ ਦੀ ਹੈ। ਡਿਜੀਟਲ ਲਿਟਰੇਸੀ ਐਂਡ ਅਵੇਅਰਨੈਸ ਪੰਜ ਨੰਬਰ ਦੀ ਹੈ। ਉਸ ਤੋਂ ਬਾਅਦ ਪੇਪਰ ਟੂ ਹੈ, ਪੇਪਰ ਟੂ ਹੈ ਜਿਹੜਾ ਕੁਆਲੀਫਾਈ ਨੇਚਰ ਦਾ ਹੋਏਗਾ, ਇਸ ਦੇ ਵਿੱਚ ਪੰਜਾਹ ਮਾਰਕਸ ਹੋਣਗੇ। ਹੁਣ ਇੱਥੇ ਦੇਖ ਲੈਂਦੇ ਹਾਂ ਪੰਜਾਬੀ ਕੁਆਲੀਫਾਈ ਨੇਚਰ। ਹਾਂ, ਇੱਥੇ ਵੀ ਕਿਤੇ ਮੈਂਸ਼ਨ ਨਹੀਂ ਕੀਤਾ ਹੋਇਆ। ਕਲੀਅਰ ਹੈ ਜੀ। There shall be no negative marking ਹੈ, ਇੱਥੇ ਨੀਚੇ ਮੈਂਸ਼ਨ ਕੀਤਾ ਹੋਇਆ ਸੱਤ ਪੁਆਇੰਟ ਇੱਕ ਦੇ ਵਿੱਚ, there shall be no negative marking, ਠੀਕ ਹੈ ਜੀ। ਇੱਥੇ ਨੀਚੇ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ there shall be no negative marking. Normalization ਜਿਹੜੀ ਇਹ computer based test would be conducted in multiple shifts, ਠੀਕ ਹੈ ਜੀ। ਕੰਪਿਊਟਰ ਬੇਸਡ ਹੋਊਗਾ ਤੇ ਨਾਰਮਲਾਈਜੇਸ਼ਨ ਹੋਊਗੀ। ਇਹ ਨਾਰਮਲਾਈਜੇਸ਼ਨ ਦਾ ਜਿਹੜਾ ਇਹ ਫਾਰਮੂਲਾ ਇਹਨੇ ਦਿੱਤਾ ਹੈ। ਮਿਨੀਮਮ ਮਾਰਕਸ ਦੱਸੇ ਹੋਏ ਆ ਕੈਂਡੀਡੇਟ ਦੇ, ਘੱਟੋ ਘੱਟ ਜਿਹੜੇ ਕੈਂਡੀਡੇਟ ਨੇਗੇ ਜੀ, ਈ ਡਬਲਯੂ ਐਸ ਨੇ, ਬੈਕਵਰਡ ਕਲਾਸ ਨੇ, ਸ਼ਡਿਊਲਡ ਨੇ, ਐਕਸ ਸਰਵਿਸਮੈਨ ਨੇ, ਸਾਰੇ ਕੈਟੇਗਰੀ ਦੇ ਜਿਹੜੇ ਕੈਂਡੀਡੇਟ ਨੇ ਘੱਟੋ ਘੱਟ ਪੈਂਤੀ ਪਰਸੈਂਟ ਮਾਰਕਸ ਜਿਹੜੇ ਲੈਣੇ ਨੇਗੇ ਅਤੇ ਜਿਹੜੇ ਬਿਲੋਂਗਿੰਗ ਟੂ ਅਦਰ ਕੈਂਡੀਡੇਟ ਨੇ ਉਹਨਾਂ ਨੂੰ ਘੱਟੋ ਘੱਟ ਜਿਹੜੇ ਮਾਰਕਸ ਲੈਣੇ ਨੇ ਉਹ ਚਾਲੀ ਪਰਸੈਂਟ ਲੈਣੇ ਨੇ ਪੇਪਰ ਵਨ ਦੇ ਵਿੱਚ to be eligible for next stage ਦੇ ਸਿਲੈਕਸ਼ਨ ਦੇ ਲਈ। ਜਿੰਨਾ ਕੈਂਡੀਡੇਟ ਦੇ ਚਾਲੀ ਪਰਸੈਂਟ ਮਾਰਕਸ ਹੋਣਗੇ ਜਾਂ ਪੈਂਤੀ ਪਰਸੈਂਟ ਅਕੋਰਡਿੰਗ ਟੂ ਰਿਜ਼ਰਵੇਸ਼ਨ ਹੋਣਗੇ, ਉਹਨਾਂ ਨੂੰ ਨੈਕਸਟ ਸਟੇਜ ਦੇ ਲਈ ਸਿਲੈਕਸ਼ਨ ਪ੍ਰੋਸੈਸ 'ਚ ਮੰਨਿਆ ਜਾਏਗਾ, ਠੀਕ ਹੈ ਜੀ। The candidate also be required in minimum ਪਚਵੰਜਾ ਪੰਜਾਹ ਪਰਸੈਂਟ ਸਕੋਰ, ਪੰਜਾਹ ਪਰਸੈਂਟ ਸਕੋਰ ਯਾਨੀ ਕਿ ਪੰਜਾਬੀ ਪੇਪਰ 'ਚੋਂ ਲੈਣੇ ਨੇ ਪੇਪਰ ਟੂ ਦੇ ਵਿੱਚ, ਠੀਕ ਹੈ ਜੀ। ਆਨਸਰ ਕੀ ਹੈ? ਸੀਕਿੰਗ ਆਬਜੈਕਸ਼ਨਸ ਹੋ ਗਿਆ, ਅਲਰਟ ਟੂ ਕੈਂਡੀਡੇਟਸ ਹੋ ਗਿਆ, ਠੀਕ ਹੈ ਜੀ। Stage two physical measurement test, P M T, P S T physical screening test ਹੋ ਗਿਆ, ਠੀਕ ਹੈ ਜੀ। Schedule for stage two test ਹੋ ਗਿਆ, ਫਿਜ਼ੀਕਲ ਮੈਜ਼ਰਮੈਂਟ ਟੈਸਟ ਹੋ ਗਿਆ, ਪੀਐਸਟੀ ਹੋ ਗਿਆ, ਇਹ ਸਾਰੀਆਂ ਦੱਸੀਆਂ ਹੋਈਆਂ ਨੇ ਇਹਨਾਂ ਨੇ, ਠੀਕ ਹੈ ਜੀ।
ਜਿਵੇਂ ਹੁਣ ਇਹਦੇ 'ਚ ਗੱਲ ਕਰ ਲਈਏ, ਸਟੇਜ ਟੂ ਦੇ ਟੈਸਟ ਦੇ ਵਿੱਚ ਰਨਿੰਗ ਹੋ ਗਿਆ, ਲੌਂਗ ਜੰਪ ਹੋ ਗਿਆ, ਹਾਈ ਜੰਪ ਹੋ ਗਿਆ, ਹਾਈ ਹਾਈਟ ਮੈਜ਼ਰਮੈਂਟ ਹੋ ਗਿਆ, ਠੀਕ ਹੈ ਜੀ। ਬਾਕੀ ਇਹਦੇ ਵਿੱਚ ਸਟੇਜ ਟੂ ਦੇ ਵਿੱਚ ਵੀ ਇਹੀ ਸਾਰੀਆਂ ਚੀਜ਼ਾਂ ਦੱਸੀਆਂ ਹੋਈਆਂ ਇਹਨਾਂ ਨੇ ਵੀ ਸੈਪਰੇਟ ਐਡਮਿਟ ਕਾਰਡ ਹੈ ਜਿਹੜਾ ਉਹ date and time stage two ਦੇ ਲਈ ਮੈਂਸ਼ਨ ਕੀਤਾ ਜਾਊਗਾ। ਕੈਂਡੀਡੇਟ ਨੇ ਐਡਮਿਟ ਕਾਰਡ ਡਾਊਨਲੋਡ ਕਰਨਾ ਹੈਗਾ, ਹਾਰਡ ਕਾਪੀ ਲੈ ਕੇ ਆਉਣੀ ਹੈ, ਪ੍ਰਿੰਟ ਆਫ ਲੈਣਾ ਲੈ ਕੇ ਆਉਣਾ, ਉਸ ਦਾ ਨਾਲ ਆਈਡੀ ਪ੍ਰੂਫ ਲੈ ਕੇ ਆਉਣਾ, ਆਧਾਰ card, Indian driving PAN card ਜਾਂ ਵੋਟਰ ਕਾਰਡ, ਇਹਨਾਂ ਚੋਂ ਕੋਈ ਇੱਕ ਲੈ ਕੇ ਆਉਣਾ ਚਾਹੀਦਾ ਸਟੇਜ ਟੂ ਟੈਸਟ ਦੇ ਲਈ, ਠੀਕ ਹੈ ਜੀ। ਕੈਂਡੀਡੇਟ ਨੇਗੇ ਜਿਹੜੇ ਹੁਣ ਫਿਜ਼ੀਕਲ ਸਕਰੀਨਿੰਗ ਟੈਸਟ ਦੇ ਵਿੱਚ ਜਿਹੜੇ ਮੇਲ ਕੈਂਡੀਡੇਟ ਨੇਗੇ, ਐਕਸ ਸਰਵਿਸਮੈਨ ਨੂੰ ਕੱਢ ਕੇ ਪੈਂਤੀ ਸਾਲ ਏਜ ਹੋਣੀ ਚਾਹੀਦੀ ਹੈ ਉਹਨਾਂ ਦੀ, ਠੀਕ ਹੈ ਜੀ। ਅਤੇ ਫਿਜ਼ੀਕਲ ਸਕਰੀਨਿੰਗ ਟੈਸਟ ਇਹਨਾਂ ਦੇ ਲਈ ਹੋਏਗਾ ਜੀ। ਐਕਸ ਐਕਸ ਸਰਵਿਸਮੈਨ ਨੂੰ ਇਸ ਦੇ ਵਿੱਚ ਇਨਕਲੂਡ ਕੀਤਾ ਗਿਆ ਜਿਨ੍ਹਾਂ ਦੀ ਏਜ ਪੈਂਤੀ ਸਾਲ ਤੋਂ ਘੱਟ ਹੈ। ਇੱਕ ਇੱਕ ਦੋ ਹਜ਼ਾਰ ਚੌਵੀ ਨੂੰ ਸੋਲਾਂ ਸੌ ਮੀਟਰ ਦੀ ਰੇਸ ਹੋਏਗੀ ਜੀ। ਛੇ ਮਿੰਟ ਤੀਹ ਸੈਕਿੰਡ 'ਚ ਰੇਸ ਪਾਸ ਕਰਨੀ ਹੈ, ਇੱਕ ਚਾਂਸ ਹੋਏਗਾ। ਮੀਟਰ ਦਾ ਹੋਏਗਾ, ਤਿੰਨ ਚਾਂਸ ਦਿੱਤੇ ਜਾਣਗੇ। ਹਾਈ ਜੰਪ ਇੱਕ ਪੁਆਇੰਟ ਦਸ ਮੀਟਰ ਦਾ ਹੋਏਗਾ, ਤਿੰਨ ਚਾਂਸ ਜਿਹੜੇ ਉਹ ਦਿੱਤੇ ਜਾਣਗੇ, ਠੀਕ ਹੈ ਜੀ। ਉਸ ਦੇ ਲਈ for ex serviceman male candidate age, ਇਹ ਦੁਬਾਰਾ ਫਿਰ ਇਹਨਾਂ ਨੇ ਦੱਸਿਆ, ਚੌਦਾਂ ਸੌ ਮੀਟਰ ਦੀ ਵਾਕ ਹੋਏਗੀ ਅਤੇ ਬਾਰਾਂ ਮਿੰਟ ਦੇ ਵਿੱਚ ਕੰਪਲੀਟ ਕਰਨੀ ਹੈ, ਇੱਕ ਚਾਂਸ ਹੋਏਗਾ। ਦਸ full squat within three minutes, ਤਿੰਨ ਮਿੰਟ ਦੇ ਵਿੱਚ ਦਸ ਫੁੱਲ ਸਕੁਐਟ ਕਰਨੇ ਨੇ ਜੀ, ਓਨਲੀ ਵਨ ਚਾਂਸ ਹੋਏਗਾ। ਫੀਮੇਲ ਕੈਂਡੀਡੇਟ ਦੇ ਲਈ ਇਸ ਦੇ ਵਿੱਚ ਵੀ ਐਕਸ ਸਰਵਿਸਮੈਨ ਨੂੰ ਇੰਕਲੂਡ ਕੀਤਾ ਗਿਆ ਜਿਨ੍ਹਾਂ ਦੀ ਏਜ ਹੈ ਜਿਹੜੀ ਪੈਂਤੀ ਸਾਲ ਤੋਂ ਘੱਟ ਹੈਗੀ, ਮਤਲਬ ਕਿ ਪੈਂਤੀ ਸਾਲ ਤੱਕ ਹੈ। ਇੱਕ ਇੱਕ ਦੋ ਹਜ਼ਾਰ ਚੌਵੀ ਨੂੰ ਅੱਠ ਸੌ ਮੀਟਰ ਦੀ ਰੇਸ ਹੋਏਗੀ, ਚਾਰ ਮਿੰਟ ਤੀਹ ਸੈਕਿੰਡ ਚ ਕੰਪਲੀਟ ਕਰਨੀ ਹੈ, ਇੱਕ ਚਾਂਸ ਮਿਲੇਗਾ। ਲੌਂਗ ਜੰਪ ਤਿੰਨ ਮੀਟਰ ਦਾ ਹੋਏਗਾ, ਤਿੰਨ ਚਾਂਸ ਮਿਲਣਗੇ। ਹਾਈ ਜੰਪ ਪੁਆਇੰਟ ਨੌਂ ਪੰਜ ਮੀਟਰ ਦਾ ਹੋਏਗਾ, ਤਿੰਨ ਚਾਂਸ ਮਿਲਣਗੇ। ਐਕਸ ਸਰਵਿਸਮੈਨ ਫੀਮੇਲ ਕੈਂਡੀਡੇਟ ਜਿਨ੍ਹਾਂ ਦੀ ਏਜ ਪੈਂਤੀ ਸਾਲ ਤੋਂ ਜ਼ਿਆਦਾ ਹੈ ਜੀ, ਅੱਠ ਸੌ ਮੀਟਰ ਦੀ ਰੇਸ ਕੰਪਲੀਟ ਕਰਨੀ ਹੈ ਜੀ ਛੇ ਮਿੰਟ ਦੇ ਵਿੱਚ, ਇੱਕ ਚਾਂਸ ਦਿੱਤਾ ਜਾਏਗਾ। ਹਾਈਟ ਆਫ the candidate ਹੈ ਜਿਹੜੇ ਉਹ ਸਟੇਜ ਟੂ ਦੇ ਲਈ ਬੁਲਾਏ ਜਾਣਗੇ। ਪੈਰਾ ਪੰਜ ਪੁਆਇੰਟ ਪੰਜ ਆਪਾਂ ਆਲਰੇਡੀ ਪੜ੍ਹ ਚੁੱਕੇ ਹਾਂ। ਬਾਕੀ ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦੇਂਗੇ, ਉੱਥੇ ਤੁਸੀਂ ਜਾ ਕੇ ਪੀਡੀਐਫ ਫਾਈਲ ਹੈ ਜਿਹੜੀ ਦੇਖ ਲਿਓ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਤੁਸੀਂ ਫੋਲੋ ਕਰ ਲੈਣੇ ਨੇ, ਠੀਕ ਹੈ ਜੀ। WhatsApp channel ਵੀ ਆਪਣਾ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਪਲੀਜ਼ ਇੰਨਾ ਜ਼ਰੂਰ ਕਰਦਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਦਿਆ ਕਰੋ। ਇਸ ਇੰਨਾ ਕਰਨ ਦੇ ਨਾਲ ਹੈ ਜਿਹੜੀ ਉਹ ਮੋਟੀਵੇਸ਼ਨ ਮਿਲਦੀ ਰਹਿੰਦੀ। ਇੱਕ ਆਪਾਂ ਚੈਨਲ ਬਣਾਇਆ ਜੀ ਨਵਾਂ, ਟੇਸਟ ਐਂਡ ਟਰੈਵਲ, ਉਹ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਉਸੇ ਡੇਲੀ ਜਿਹੜੀਆਂ ਆਪਾਂ ਵਧੀਆ ਵਧੀਆ ਰੈਸਪੀਜ਼ ਬਣਾ ਕੇ ਪਾਇਆ ਕਰਾਂਗੇ, ਠੀਕ ਹੈ ਜੀ। ਟੈਕਨੀਕਲ ਵੀਡੀਓ ਲਈ info about all tech channel subscribe ਕਰ ਲਿਓ। ਜੇ ਕੋਈ ਅਪਲਾਈ ਕਰਨ 'ਚ ਦਿੱਕਤ ਹੁੰਦੀ ਹੈ ਜਾਂ ਟੈਕਨੀਕਲ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਇਸ ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਠੀਕ ਹੈ। ਇਹ trans shall be treated as the female with P S T P M T, ਇਹ ਆਲਰੇਡੀ ਇਹਨੇ ਦੱਸਤਾ, ਦੁਬਾਰਾ ਫਿਰ ਨੋਟ ਦਿੱਤੇ ਹੋਏ ਹੈ। ਇਹ ਵਾਲੇ ਨੋਟ ਹੈ ਜਿਹੜੇ ਉਹ ਡਿਟੇਲ ਦੇ ਵਿੱਚ ਇੱਕ ਵਾਰੀ ਤੁਸੀਂ ਰੀਡ ਕਰ ਲੈਣੇ ਨੇ। Appeal related to physical screening test and physical measurement test ਆ ਗਿਆ, ਡਾਕੂਮੈਂਟ ਸਕਰੂਟਨੀ ਆ ਗਈ ਸਟੇਜ ਥ੍ਰੀ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਮੈਰਿਟ ਲਿਸਟ ਆਊਗੀ।
ਡੈਕਲੇਰੇਸ਼ਨ ਆਫ ਰਿਜ਼ਲਟ ਹੋ ਗਿਆ, ਮੈਡੀਕਲ ਐਗਜ਼ਾਮੀਨੇਸ਼ਨ ਆ ਗਿਆ ਜੀ। ਉਸ ਤੋਂ ਬਾਅਦ ਕਰੈਕਟਰ ਐਂਡ ਅਟੈਂਡੈਂਟ ਅਟੈਂਡੈਂਟ ਵੈਰੀਫਿਕੇਸ਼ਨ ਆ ਗਿਆ, ਵੈਰੀਫਿਕੇਸ਼ਨ ਆਫ ਸਰਟੀਫਿਕੇਟ ਆ ਗਿਆ, ਜੁਆਇਨਿੰਗ ਐਂਡ ਪ੍ਰੋਬੇਸ਼ਨ ਆ ਗਿਆ। ਫੀਸ ਦੀ, ਐਗਜ਼ਾਮੀਨੇਸ਼ਨ ਫੀਸ ਦੀ ਗੱਲ ਕਰ ਲੈਂਦੇ। ਜਨਰਲ ਕੈਟਾਗਰੀ ਦੀ ਜਿਹੜੀ ਫੀਸ ਹੈ ਜੀ, ਉਹ ਗਿਆਰਾਂ ਸੌ ਪੰਜਾਹ ਰੁਪਏ ਹੋਊਗੀ। ਐਪਲੀਕੇਸ਼ਨ ਫੀ ਪੰਜ ਸੌ ਹੈ, ਐਗਜ਼ਾਮੀਨੇਸ਼ਨ ਫੀਸ ਸਾਢੇ ਚਾਰ ਛੇ ਸੌ, ਟੋਟਲ ਗਿਆਰਾਂ ਸੌ ਪੰਜਾਹ ਰੁਪਏ fees. Ex serviceman, E S M of Punjab State, lineal descendant of E S M ਪੰਜ ਸੌ ਰੁਪਏ ਹੈ ਜੀ। S C, S T, all states and backward classes ਦੇ ਜਿਹੜੇ ਨੇ ਪੰਜਾਬ ਸਟੇਟ ਦੇ ਪੰਜ ਸੌ ਤੇ ਡੇਢ ਸੌ, ਐਗਜ਼ਾਮੀਨੇਸ਼ਨ ਫੀਸ ਸਾਢੇ ਛੇ ਸੌ ਜੀ। E W S, economical weaker section ਹੈ ਜਿਹੜਾ ਜੀ, ਇਹਦੀ ਸਾਢੇ ਛੇ ਸੌ ਰੁਪਏ ਹੋਏਗੀ, ਠੀਕ ਹੈ ਜੀ। ਮੋਡ ਆਫ ਪੇਮੈਂਟ ਹੈ ਜਿਹੜਾ ਜੀ ਆਨਲਾਈਨ ਰਹੇਗਾ। ਆਨਲਾਈਨ ਪ੍ਰੋਸੀਜਰ ਐਪਲੀਕੇਸ਼ਨ ਫਾਰਮ ਦਾ ਹੋਏਗਾ। ਜਦੋਂ ਵੀ ਐਪਲੀਕੇਸ਼ਨ ਸਟਾਰਟ ਹੁੰਦੀਆਂ ਨੇ, ਚੌਦਾਂ ਤਰੀਕ ਨੂੰ ਹੋਣੀਆਂ ਨੇ ਸਟਾਰਟ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਇੱਕ ਉਹ ਵਾਲਾ।